ਸੋ ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆ ਇਹ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਤੋਂ ਆਪਾਂ ਬਣਾ ਰਹੇ ਹਾਂ। ਸੋ ਨੇੜੇ ਦੇ ਪਿੰਡ ਭਗਤਾ ਭਾਈ ਕਾ ਤੇ ਭਦੌੜ ਰਹਿ ਜਾਂਦੇ ਆ। ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਨੂੰ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਜਲਾਲ, ਬਾਈ ਦਾ ਨਾਮ ਹੈਗਾ ਸੀਰਾ। ਸੋ ਬਾਈ ਦੇ ਘਰੋਂ ਬਣਾ ਰਹੇ ਹਾਂ। ਵੀਰ ਕੋਲ ਇੱਕ ਬਹੁਤ ਚੰਗੀ ਗਾਂ ਵਿਕਾਊ ਆ, ਚੌਥੇ ਸੂਏ ਲਈ ਸੂਣਾ ਗਾ, ਚੌਥੇ ਸੂਏ ਹੈਗੀ। ਤੇ ਜਿਹੜੇ ਇਹਦੇ ਦਿਨ ਆ ਉਹ ਹਜੇ ਚੌਦਾਂ ਪੰਦਰਾਂ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ। ਸੋ ਜਿਹੜੀ ਤਿਆਰੀ ਆ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਆ, ਰੰਗ ਪ੍ਰਿੰਟ ਬਹੁਤ ਚੰਗਾ, ਥਣ ਬਹੁਤ ਚੰਗੇ ਹੈਗੇ। ਸੋ ਜਿਹੜੀ ਤਿਆਰੀ ਇਹਦੀ ਬਹੁਤ ਚੰਗੀ ਕਰ ਰਹੀ ਆ। ਸੋ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈਗੀ। ਤੇ ਕੱਦ ਕਾਠ ਇਹਦਾ ਬਹੁਤ ਚੰਗਾ, ਬਹੁਤ ਵੱਡਾ ਕੱਦ ਕਾਠ ਆ, ਪੂਰੇ ਕੱਦ ਕਾਠ ਦੀ ਹੈਗੀ। ਰੰਗ ਪ੍ਰਿੰਟ ਸੋਹਣਾ ਗਾ, ਚੰਗੀ ਸੰਭੀ ਪਲੀ ਹੋਈ ਹੈਗੀ। ਚੌਦਾਂ ਤੋਂ ਪੰਦਰਾਂ ਦਿਨ ਹਜੇ ਬਾਕੀ ਆ ਇਹਦੇ, ਉਦੋਂ ਤੱਕ ਇਹਨੇ ਬਹੁਤ ਚੰਗੀ ਤਿਆਰੀ ਕਰ ਲੈਣੀ ਆ। ਸੋ ਤੋਰਾ ਤੁਹਾਡੇ ਸਾਹਮਣੇ ਆ, ਤੋਰੇ ਦੀ ਬਿਲਕੁਲ ਵਧੀਆ ਪੂਰੀ ਸਾਫ਼ ਹੈਗੀ, ਤੁਸੀਂ ਦੇਖ ਸਕਦੇ ਹੋ।
ਚੱਲ ਚੱਲ ਲੈ ਜਾ ਲੈ ਜਾ।
ਸੋ ਜਿਹੜੀ ਇਹਦੀ ਇੱਕ ਮੇਨ ਗੱਲ ਆ ਕਿਸਾਨ ਵੀਰ, ਉਹ ਹੈਗੀ ਆ ਵੀ ਇਹ ਇੱਕ ਥਣ ਤੋਂ ਤਿਲ ਆ ਗਈ ਪਿਛਲੇ ਪਾਸੇ, ਜਿਹੜਾ ਪਿਛਲਾ ਥਣ ਆ ਬਹਿਣੀ ਵਾਲਾ, ਉਹਦੇ ਤੋਂ ਇਹ ਜਿਹੜੀ ਤਿਲ ਆ ਗਈ, ਤੁਸੀਂ ਦੇਖ ਸਕਦੇ ਹੋ।
ਚੱਲ
ਸੋ ਚੌਦਾਂ ਪੰਦਰਾਂ ਦਿਨ ਹਜੇ ਇਹਦੇ ਬਾਕੀ ਆ।
ਚੱਲ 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 ਚੱਲ।
ਬਾਕੀ ਕੱਦ ਕਾਠ ਬਹੁਤ ਵੱਡਾ, ਪਲੀ ਸੰਭੀ ਪੂਰੀ ਸੋਹਣੀ ਹੈਗੀ। ਬਾਕੀ ਜੇ ਕਿਸੇ ਭਰਾ ਨੂੰ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਤੇ ਚੱਲ ਰਿਹਾ।
ਉਹ ਬੰਨ ਦੇ।
ਜਿਹੜਾ ਇਹਦਾ ਮੁੱਲ ਆ ਬਿਲਕੁਲ ਵਾਜਬ ਮੁੱਲ ਹੈਗਾ, ਘੱਟ ਮੁੱਲ ਹੈਗਾ।
ਬਸ। ਬਸ।
ਸੋ ਤੁਸੀਂ ਭਰਾ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਜੇ ਕਿਸੇ ਭਰਾ ਨੂੰ ਇਹ ਵਹਿੜ ਪਸੰਦ ਹੋਵੇ ਜਾਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਗਾਂ ਬਾਰੇ ਜਾਂ ਐਡਰੈਸ ਬਾਰੇ। ਜਿਹੜਾ ਇਹਦਾ ਪਿਛਲਾ ਮਿਲਕ ਰਿਕਾਰਡ ਆ ਉਹ ਪੰਦਰਾਂ ਸੋਲਾਂ ਲੀਟਰ ਦਾ ਜਿਹਨੇ ਦੁੱਧ ਦਿੱਤਾ ਹੈਗਾ। ਇਸ ਵਾਰੀ ਇਹ ਸੇਵਾ ਦੇ ਨਾਲ ਦੁੱਧ ਉਦੋਂ ਸਤਾਰਾਂ ਅਠਾਰਾਂ ਲੀਟਰ ਤੱਕ ਵੀ ਦੇ ਸਕਦੀ ਹੈਗੀ। ਸੋ ਬਹੁਤ ਵੱਡੀ ਗਾਂ ਹੈਗੀ। ਸੋ ਤੁਸੀਂ ਦੇਖ ਸਕਦੇ ਹੋ ਚੌਥੇ ਸੂਏ ਲਈ ਸੂਣਾ ਗਾ, ਚੌਦਾਂ ਪੰਦਰਾਂ ਦਿਨ ਹਜੇ ਬਾਕੀ ਆ। ਸੋ ਕਿਸੇ ਭਰਾ ਨੂੰ ਪਸੰਦ ਹੋਵੇ ਤਾਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰਿਓ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਧੰਨਵਾਦ ਜੀ।